ਦੇਵੀ ਜੋਤੀ ਜਾਗ੍ਰਿਤੀ ਸੰਸਥਾਨ ਵੱਲੋਂ ਜੋ ਕਿਸਾਨ ਮੇਲਾ ਕਰਾਇਆ ਜਾ ਰਿਹਾ ਹੈ ਰਵੀਵਾਰ ਨੂੰ, ਐਤਵਾਰ ਨੂੰ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਕਿਸਾਨ ਮੇਲਾ ਹੋਊਗਾ, ਕਿਸ ਤਰ੍ਹਾਂ ਤੁਸੀਂ ਆਰਗੇਨਾਈਜ਼ ਕਰ ਰਹੇ ਹੋ ਤੇ ਕਿੰਨੀਆਂ ਕੰਪਨੀਆਂ ਇਹਦੇ ਵਿੱਚ ਪਹੁੰਚ ਰਹੀਆਂ ਨੇ?
ਦਿਵਯ ਜੋਤੀ ਜਾਗ੍ਰਿਤੀ ਸੰਸਥਾਨ, ਜਿਸ ਦੇ ਸੰਸਥਾਪਕ ਔਰ ਸੰਚਾਲਕ ਦਿਵਯ ਗੁਰੂ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਹਨ। ਸੰਸਥਾਨ ਇੱਕ ਸੋਸ਼ੀਓ ਸਪਿਰਚੁਅਲ ਆਰਗੇਨਾਈਜੇਸ਼ਨ ਹੈ, ਜੋ ਅਧਿਆਤਮਿਕ ਗਿਆਨ ਦੇ ਨਾਲ ਨਾਲ ਬਹੁਤ ਸਾਰੀਆਂ ਸਮਾਜ ਕਲਿਆਣ ਦੀਆਂ ਗਤੀਵਿਧੀਆਂ ਵਿੱਚ ਸੰਲਗਨ ਹੈ। ਸਾਡੇ ਬਹੁਤ ਸਾਰੇ ਐਸੇ ਪ੍ਰੋਜੈਕਟ ਨੇ, ਜਿਵੇਂ ਅੰਤਰਕ੍ਰਾਂਤੀ ਪ੍ਰੋਜੈਕਟ ਹੈ, ਉਹ ਬੰਦੀ ਸੁਧਾਰ ਕਾਰਜਕ੍ਰਮ ਹੈ, ਅੰਤਰਦ੍ਰਿਸ਼ਟੀ ਕਾਰਜਕ੍ਰਮ ਹੈ, ਉਸ ਦੇ ਵਿੱਚ ਵਿਕਲਾਂਗ ਔਰ ਨੇਤਰਹੀਣ ਲੋਕਾਂ ਦੇ ਸਹਾਇਤਾਰਥ ਉਹ ਕਾਰਜਕ੍ਰਮ ਹੈ। ਆਰੋਗਯ ਕਾਰਜਕ੍ਰਮ ਹੈ, ਜਿਸ ਦੇ ਵਿੱਚ ਹੈਲਥ ਕੈਂਪ ਲਗਾਏ ਜਾਂਦੇ ਨੇ ਆਯੁਰਵੇਦ ਨੂੰ ਪ੍ਰਮੋਟ ਕਰਨ ਦੇ ਲਈ। ਮੰਥਨ ਪ੍ਰੋਜੈਕਟ ਜਿਹੜਾ ਅਸੀਂ ਚਲਾ ਰਹੇ ਹਾਂ, ਉਸ ਦੇ ਵਿੱਚ ਅਭਾਵਗ੍ਰਸਤ ਜੋ ਬੱਚੇ ਨੇ, ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਸੇ ਪ੍ਰਕਾਰ ਸਾਡਾ ਇੱਕ ਪ੍ਰੋਜੈਕਟ ਹੈ ਕਾਮਧੇਨੂ ਗਊਸ਼ਾਲਾ, ਜਿਸ ਦੇ ਵਿੱਚ ਸਾਹੀਵਾਲ ਨਸਲ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਨਸਲ ਸੁਧਾਰ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਔਰ ਖੇਤੀਬਾੜੀ ਦੇ ਵਿੱਚ ਮਧੂ ਵਾਟਿਕਾ ਨਾਂ ਦਾ ਪ੍ਰੋਜੈਕਟ ਹੈ, ਜਿਸ ਦੇ ਵਿੱਚ ਬਾਗਬਾਨੀ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਔਰ ਹਿਤਕਾਰੀ ਖੇਤੀ ਨਾਂ ਦਾ ਪ੍ਰੋਜੈਕਟ ਹੈ, ਜਿਸ ਦੇ ਵਿੱਚ ਜੈਵਿਕ ਖੇਤੀ ਉੱਤੇ ਅਸੀਂ ਕੰਮ ਕਰ ਰਹੇ ਹਾਂ। ਔਰ ਅੱਜ ਆਪਾਂ ਗੱਲ ਕਰ ਰਹੇ ਹਾਂ ਇਸ ਕਿਸਾਨ ਮੇਲੇ ਦੀ, ਜੋ 9 ਤਰੀਕ ਨੂੰ, ਇਸ ਇਤਵਾਰ ਨੂੰ, ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਦੀ ਜੋ ਸਥਾਨੀय ਬ੍ਰਾਂਚ ਹੈ, ਸ਼ਾਖਾ ਹੈ, ਡੱਬਵਾਲੀ ਮਲਕੋਕੀ ਪਿੰਡ ਦੇ ਵਿੱਚ, ਆਸ਼ਰਮ ਦੇ ਵਿੱਚ ਇਹ ਕਿਸਾਨ ਮੇਲਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਸ ਦਾ ਉਦੇਸ਼ ਜੋ 20-25 ਸਾਲ ਤੋਂ ਲੈ ਕੇ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਦੇ ਵਿੱਚ ਅਸੀਂ ਨੂਰ ਮਹਿਲ ਦੇ ਵਿੱਚ ਖੇਤੀਬਾੜੀ ਵਿੱਚ ਜੋ ਐਕਸਪੈਰੀਮੈਂਟ ਕੀਤੇ ਨੇ, ਬਾਗਬਾਨੀ 'ਚ ਜੋ ਐਕਸਪੈਰੀਮੈਂਟ ਕੀਤੇ ਨੇ, ਉਹਨਾਂ ਨੂੰ ਸ਼ੇਅਰ ਕਰਨਾ ਹੈ ਇਸ ਏਰੀਆ ਦੇ ਮਾਲਵਾ ਖੇਤਰ ਦੇ ਕਿਸਾਨ ਭਰਾਵਾਂ ਦੇ ਨਾਲ। ਕਿਉਂਕਿ ਅੱਜ ਆਪਾਂ ਦੇਖਦੇ ਹਾਂ ਕਿਸਾਨ ਆਧੁਨਿਕ ਹੋ ਰਿਹਾ, ਲੇਕਿਨ ਉਸ ਦੀ ਜੋ ਹਾਲਤ ਹੈ, ਉਹਦੀ ਜੋ ਆਮਦਨ ਹੈ, ਉਹ 'ਚ ਕੋਈ ਵਾਧਾ ਨਹੀਂ ਹੋ ਰਿਹਾ। ਸਾਡੀ ਮਿੱਟੀ ਜ਼ਹਿਰੀਲੀ ਹੁੰਦੀ ਜਾ ਰਹੀ ਹੈ, ਸਾਡਾ ਪਾਣੀ ਖਰਾਬ ਹੁੰਦਾ ਜਾ ਰਿਹਾ, ਸਾਡਾ ਵਾਤਾਵਰਣ ਖਰਾਬ ਹੁੰਦਾ ਜਾ ਰਿਹਾ। ਸੋ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਇਸ ਕਿਸਾਨ ਮੇਲੇ ਦੇ ਵਿੱਚ ਜੋ ਅਸੀਂ ਐਕਸਪੈਰੀਮੈਂਟ ਕੀਤੇ ਨੇ, ਜਿਵੇਂ ਬਾਗਬਾਨੀ ਮਧੂ ਵਾਟਿਕਾ ਦੇ ਜ਼ਰੀਏ ਅਸੀਂ ਬਹੁਤ ਸਾਰੇ ਐਕਸਪੈਰੀਮੈਂਟ ਕੀਤੇ ਨੇ, ਬਾਗ ਲਗਾਇਆ ਹੈ। ਔਰ ਇੱਥੇ ਅੱਜ ਆਪਾਂ ਦੇਖ ਰਹੇ ਹਾਂ ਜਿੰਨਾ ਬਾਗਬਾਨੀ ਦਾ ਖੇਤਰ ਹੈ, ਚਾਹੇ ਆਪਾਂ ਕਿੰਨੂ ਦੀ ਗੱਲ ਕਰ ਲਈਏ, ਉਹਦੀ ਪ੍ਰੋਡਕਸ਼ਨ ਰਿਡਿਊਸ ਹੋ ਰਹੀ ਹੈ। ਔਰ ਐਸੇ ਹਿਤਕਾਰੀ ਖੇਤੀ ਦੇ ਅੰਡਰ ਜਿਵੇਂ ਜੋ ਅਸੀਂ ਐਕਸਪੈਰੀਮੈਂਟ ਕੀਤੇ ਨੇ, ਜੈਵਿਕ ਸਬਜ਼ੀਆਂ ਅਸੀਂ ਉਗਾਉਂਦੇ ਹਾਂ। ਸੋ ਉਹ ਸਾਰੀ ਜੋ ਗਿਆਨ ਹੈ, ਇਸ ਮੇਲੇ ਦੇ ਜ਼ਰੀਏ ਅਸੀਂ ਕਿਸਾਨ ਭਰਾਵਾਂ ਨੂੰ ਵੰਡਣਾ ਚਾਹੁੰਦੇ ਹਾਂ। ਔਰ ਮੈਂ ਆਪ ਸਭ ਦੇ ਜ਼ਰੀਏ ਸਾਰੇ ਹੀ ਇਸ ਮਾਲਵਾ ਖੇਤਰ ਦੇ ਕਿਸਾਨ ਭਰਾਵਾਂ ਨੂੰ ਖੁੱਲ੍ਹਾ ਸੱਦਾ ਦੇਣਾ ਚਾਹੁੰਦਾ ਕਿ ਚਾਹੇ ਸੰਸਥਾਨ ਦੇ ਆਸ਼ਰਮ ਦੇ ਵਿੱਚ ਇਹ ਮੇਲਾ ਆਰਗੇਨਾਈਜ਼ ਕੀਤਾ ਜਾ ਰਿਹਾ, ਲੇਕਿਨ ਇਹ ਆਪ ਸਭ ਦੇ ਲਈ, ਔਰ ਖੁੱਲ੍ਹਾ ਨਿਮੰਤਰਣ ਹੈ ਸਾਰੇ ਕਿਸਾਨ ਭਰਾਵਾਂ ਨੂੰ, ਚਾਹੇ ਆਪ ਬਾਗਬਾਨੀ ਕਰ ਰਹੇ ਹੋ, ਚਾਹੇ ਆਪ ਖੇਤੀ ਕਰ ਰਹੇ ਹੋ। ਅਸੀਂ ਇਸ ਮੇਲੇ ਦੇ ਜ਼ਰੀਏ ਕੁਝ ਐਸੀਆਂ ਧਾਰਨਾਵਾਂ ਜਿਹੜੀਆਂ ਸਾਡੇ ਵਿੱਚ ਫੈਲ ਗਈਆਂ ਨਾ, ਚਾਹੇ ਉਹ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕੁਦਰਤੀ ਖੇਤੀ ਨੂੰ ਲੈ ਕੇ, ਜੈਵਿਕ ਖੇਤੀ ਨੂੰ ਲੈ ਕੇ, ਕੈਮੀਕਲ ਖੇਤੀ ਨੂੰ ਲੈ ਕੇ ਬਹੁਤ ਸਾਰੀਆਂ ਗਲਤ ਧਾਰਨਾਵਾਂ, ਉਹਨਾਂ ਨੂੰ ਵੀ ਅਸੀਂ ਦੂਰ ਕਰਨ ਦਾ ਇਸ ਮੇਲੇ ਦੇ ਦੁਆਰਾ ਪ੍ਰਯਾਸ ਕਰਾਂਗੇ।
ਕਿਸ ਤਰ੍ਹਾਂ ਦੇ ਸਟਾਲਸ ਤੁਹਾਨੂੰ ਇਸ ਮੇਲੇ 'ਚ ਦੇਖਣ ਨੂੰ ਮਿਲ ਰਹੇ? ਕਿਉਂਕਿ ਸਾਡਾ ਏਰੀਆ ਬੜਾ ਫਾਰਮਿੰਗ ਵਾਲਾ ਏਰੀਆ ਮੰਨਿਆ ਜਾਂਦਾ ਹੈ। ਸੋ ਕਿਸ ਤਰ੍ਹਾਂ ਦੀ ਸਟਾਲਾਂ ਜਿਹੜੀ ਹੈਗੀਆਂ ਨੇ, ਉਹ ਜਿਹੜੀ ਮੇਨ ਸਟਾਲਾਂ ਉਹ ਵਿੱਚ ਲੱਗਣ ਜਾ ਰਹੀਆਂ?
ਉਹਦੇ ਵਿੱਚ ਮਧੂ ਵਾਟਿਕਾ ਦੇ ਵਿੱਚ ਅਸੀਂ ਜਿਹੜੀ ਐਗਜੀਬਿਸ਼ਨ ਲਗਾਵਾਂਗੇ, ਨੂਰ ਮਹਿਲ ਦੇ ਵਿੱਚ ਜੋ ਸਾਡਾ ਬਾਗ ਹੈ ਉਹਦੇ ਫਰੂਟ ਅਸੀਂ ਲਗਾਵਾਂਗੇ, ਔਰ ਜੋ ਹਿਤਕਾਰੀ ਖੇਤੀ ਦੇ ਅੰਡਰ ਅਸੀਂ ਜੋ ਪ੍ਰੋਡਿਊਸ ਪੈਦਾ ਕੀਤੀ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ, ਅਸੀਂ ਉਹਨਾਂ ਨੂੰ ਇੱਥੇ ਲਿਆ ਕੇ, ਔਰ ਬਾਕੀ ਜਿਹੜੇ ਬਾਇਓ ਪ੍ਰੋਡਕਟਸ ਵੀ ਅਲੱਗ-ਅਲੱਗ ਕੰਪਨੀਆਂ ਦੁਆਰਾ ਲਗਾਏ ਜਾਂਦੇ।
ਕਿਸਾਨਾਂ ਦੇ ਨਾਲ ਨਾਲ ਕੌਣ ਹੋਰ ਮੁੱਖ ਮਹਿਮਾਨ ਤੌਰ ਤੇ ਕੌਣ ਪਹੁੰਚ ਰਹੇ?
ਇੱਥੇ ਲਗਭਗ 50 ਪਿੰਡਾਂ ਦੀਆਂ ਪੰਚਾਇਤਾਂ ਨੂੰ ਅਸੀਂ ਕਵਰ ਕੀਤਾ ਹੈ ਔਰ ਬੜਾ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲਿਆ ਹੈ। ਔਰ ਮੁੱਖ ਅਤਿਥੀ ਦੇ ਤੌਰ ਤੇ ਆਪਣੇ ਖੁੱਡੀਆਂ ਸਾਹਿਬ ਜੋ ਐਗਰੀਕਲਚਰ ਮਿਨਿਸਟਰ ਨੇ, ਉਹ ਪਹੁੰਚ ਰਹੇ।
ਸਵਾਮੀ, ਇਹ 2 ਘੰਟਿਆਂ ਦਾ ਪ੍ਰੋਗਰਾਮ ਹੈ। 2 ਘੰਟੇ ਤੁਸੀਂ ਕੀ ਸਮਝਦੇ ਵੀ 2 ਘੰਟਿਆਂ 'ਚ ਮੇਲੇ 'ਚ ਕਿੰਨਾ ਕੁ ਲੋਕਾਂ ਨੂੰ ਜਾਣਕਾਰੀ?
ਐਕਚੁਅਲੀ ਇਹ ਮੇਲਾ ਤਾਂ ਹੈਗਾ ਜੀ ਸਾਰੇ ਦਿਨ ਦਾ, ਲੇਕਿਨ ਉਹ ਜਿਹੜਾ 2 ਘੰਟੇ ਦਾ ਅਸੀਂ ਪ੍ਰੋਗਰਾਮ ਅਸੀਂ ਲਿਖਿਆ ਹੈ, ਉਹਦੇ ਵਿੱਚ ਜਿਵੇਂ ਚੀਫ ਗੈਸਟ ਹੋਣਗੇ ਜਾਂ ਸਾਡੇ ਜਿਹੜੇ ਮਾਹਿਰ ਹੋਣਗੇ, ਡਾਕਟਰਸ ਆ ਰਹੇ ਨੇ, ਉਹ ਆਪਣੀ ਗੱਲ ਰੱਖਣਗੇ, ਕਿਸਾਨ ਭਰਾਵਾਂ ਨਾਲ ਰੂਬਰੂ ਹੋਣਗੇ। ਔਰ ਜੋ ਕਿਸਾਨ ਭਰਾ ਅੱਗੇ ਟ੍ਰੇਨਿੰਗ ਲੈਣਾ ਚਾਹੁੰਦੇ ਆ, ਕਿਉਂਕਿ ਇਹ ਬਹੁਤ ਵੱਡਾ ਵਿਸ਼ਾ ਹੈ, ਵਿਸ਼ਾਲ ਵਿਸ਼ਾ ਹੈ, ਇਹਦੇ ਵਿੱਚ ਇੱਕ ਦਿਨ ਦੇ ਵਿੱਚ ਸਾਰਾ ਕੁਝ ਅਸੀਂ ਨਹੀਂ ਕਿਸਾਨ ਭਰਾਵਾਂ ਨੂੰ ਦੇ ਸਕਦੇ। ਅਸੀਂ ਉਸੇ ਕਿਸਾਨ ਭਰਾਵਾਂ ਦੀ ਰਜਿਸਟ੍ਰੇਸ਼ਨ ਕਰਾਂਗੇ, ਫਿਰ ਟ੍ਰੇਨਿੰਗ ਸੈਸ਼ਨ ਹੋਣਗੇ ਅਲੱਗ-ਅਲੱਗ ਜਗ੍ਹਾ ਤੇ, ਮਤਲਬ ਇਸ ਤਰ੍ਹਾਂ ਦਾ ਅਸੀਂ ਅੱਗੇ ਪਲਾਨ ਕੀਤਾ।
ਤੁਸੀਂ ਆਪਦੀ ਪ੍ਰੋਡਕਸ਼ਨ ਦੀ ਉੱਥੇ ਲਾਓਗੇ, ਪ੍ਰਦਰਸ਼ਨੀ ਵਗੈਰਾ ਲਾਓਗੇ?
ਪ੍ਰਦਰਸ਼ਨੀ ਲਗਾਵਾਂਗੇ। ਜੋ ਅਸੀਂ ਨੂਰ ਮਹਿਲ 'ਚ ਸਾਡਾ ਆਪਣੀ ਖੇਤੀ ਹੈ, ਜੋ ਉਹਦੀਆਂ ਜੋ ਅਸੀਂ ਸਬਜ਼ੀਆਂ ਉਗਾਈਆਂ ਨੇ ਜਾਂ ਫਰੂਟ ਉਗਾਇਆ ਹੈ, ਉਹ ਸਾਰਿਆਂ ਦੀ ਪ੍ਰਦਰਸ਼ਨੀ।
ਹੁਣ ਤੱਕ ਦੇ ਸਾਡੇ ਜਿਹੜੇ ਵੀ ਖੇਤੀਬਾੜੀ ਦੇ ਵਿੱਚ ਨੂਰ ਮਹਿਲ ਦੇ ਵਿੱਚ ਸਾਡੇ ਤਜਰਬੇ ਹੈਗੇ ਆ, ਉਹਨਾਂ ਨੂੰ ਅਸੀਂ ਫਾਰਮਰਸ ਨਾਲ ਇੱਥੇ ਸ਼ੇਅਰ ਕਰਾਂਗੇ। ਸਾਡੇ ਕੋਲ ਉੱਥੇ 10 ਏਕੜ ਦੇ ਵਿੱਚ ਬਾਗ ਲੱਗਿਆ ਹੋਇਆ ਨੂਰ ਮਹਿਲ ਦੇ ਵਿੱਚ, ਜਿਹਦੇ ਵਿੱਚ ਸਾਡੇ ਕੋਲ 32 ਟਾਈਪਸ ਆਫ ਅਲੱਗ-ਅਲੱਗ ਤਰ੍ਹਾਂ ਦੀਆਂ ਫਰੂਟ ਵੈਰਾਈਟੀਆਂ ਅਸੀਂ ਲਾਈਆਂ ਹੋਈਆਂ ਨੇ। ਉਹਨਾਂ ਦੇ ਵਿੱਚ ਅਸੀਂ ਕਿੱਦਾਂ ਕੀ ਕੀ ਐਕਸਪੀਰੀਅੰਸਸ ਲਏ ਹੈਗੇ, ਔਰ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਮਾਲਵਾ ਖੇਤਰ ਜਿਹੜਾ ਇਹ ਬਾਗਬਾਨੀ ਦੀ ਬਹੁਤ ਵੱਡੀ ਬੈਲਟ ਹੈ। ਪਹਿਲਾਂ ਹੀ ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਇੱਥੇ ਬਾਗਬਾਨੀ ਕੀਤੀ ਜਾਂਦੀ ਹੈ, ਲੇਕਿਨ ਬਹੁਤ ਸਾਰੀਆਂ ਸਮੱਸਿਆਵਾਂ ਬਹੁਤ ਸਾਰੇ ਫਾਰਮਰ ਜਾਣਦੇ ਕਿੰਨੂ ਦੇ ਵਿੱਚ
ਹੁਣ ਤਾਂ ਬਹੁਤ ਜ਼ਿਆਦਾ ਘੱਟ ਗਈ ਸਾਡੇ ਏਰੀਏ 'ਚ ਬਾਗਬਾਨੀ, ਬਹੁਤ ਇੱਕ ਸਮੱਸਿਆ ਪੈਦਾ ਹੋਈ ਟਾਈਮ ਦੇ ਨਾਲ।
ਕਿੰਨੂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਦੀ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਹੱਲ ਦਿੱਤੇ ਜਾਣਗੇ। ਔਰ 25-30 ਏਕੜ ਦੇ ਵਿੱਚ ਅਸੀਂ ਨੂਰ ਮਹਿਲ ਦੇ ਵਿੱਚ ਪਿਛਲੇ 25 ਸਾਲਾਂ ਤੋਂ ਔਰਗੈਨਿਕ ਵੈਜੀਟੇਬਲ 'ਤੇ ਬਹੁਤ ਵੱਡਾ ਕੰਮ ਕਰ ਰਹੇ ਹਾਂ, ਜੋ ਅੱਜ ਦੇ ਸਮੇਂ ਦੀ ਬਹੁਤ ਵੱਡੀ ਡਿਮਾਂਡ ਆ। ਅਸੀਂ ਕੈਮੀਕਲ ਦੀ ਗੱਲ ਕਰਦੇ ਹਾਂ, ਅਸੀਂ ਕਿੱਦਾਂ ਉਹਦੇ ਵਿੱਚ ਸਫਲ ਹੋਏ, ਕਿੱਦਾਂ ਅਸੀਂ ਉਹਨੂੰ ਅੱਛੇ ਤਰੀਕੇ ਨਾਲ ਲੋਕਾਂ 'ਤੇ ਲਿਜਾ ਸਕਦੇ ਹਾਂ, ਉਹ ਇੱਕ ਪੂਰਾ ਜਿਹੜਾ ਕਾਰਜਕ੍ਰਮ ਹੈਗਾ ਉਹ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦੇਵਾਂਗੇ। ਤੁਸੀਂ ਜਿੱਦਾਂ ਸਟਾਲ ਦੀ ਗੱਲ ਕੀਤੀ ਹੈਗੀ ਆ, ਜਿੱਦਾਂ ਸਾਡੇ ਤਿਆਰ ਕੀਤੇ ਗਏ ਪ੍ਰੋਡਕਟਸ ਉੱਥੇ ਰੱਖੇ ਜਾਣਗੇ। ਔਰ ਉਸ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੰਜਾਬ ਦੇ ਵਿੱਚ ਪਾਣੀ ਦੀ ਹੈ, ਔਰ ਇਹ ਖੇਤਰ ਨੇ ਤਾਂ ਬਹੁਤ ਵੱਡੀ ਸਮੱਸਿਆ ਨੂੰ ਹੰਢਾਇਆ। ਪਾਣੀ ਜੇ ਹੈਗਾ ਆ ਤਾਂ ਅੱਛਾ ਪਾਣੀ ਨਹੀਂ ਹੈਗਾ।
ਡ੍ਰਿਪ ਇਰੀਗੇਸ਼ਨ ਦੇ ਉੱਪਰ ਅਸੀਂ ਕਿੱਦਾਂ ਉਸ ਚੀਜ਼ ਨੂੰ ਅੱਛੇ ਤਰੀਕੇ ਦੇ ਨਾਲ ਬਾਗਬਾਨੀ ਨੂੰ ਲਿਜਾ ਸਕਦੇ ਹਾਂ, ਉਹਦੇ ਲਈ ਡ੍ਰਿਪ ਇਰੀਗੇਸ਼ਨ।
ਜਿਸ ਤਰ੍ਹਾਂ ਅੱਜ ਦਾ ਇੱਕ ਮੁੱਦਾ ਇਹ ਵੀ ਹੈ ਕਿ ਖੇਤੀਬਾੜੀ ਹੁਣ ਲਾਹੇਵੰਦ ਹੋਵੇ ਨਹੀਂ ਰਹੀ, ਤਾਂ ਨਵੇਂ ਨਵੇਂ ਪ੍ਰਯੋਗ ਹੋ ਰਹੇ ਨੇ, ਤਾਂ ਉਸ ਚੀਜ਼ ਦੇ ਵਿੱਚ ਵੀ ਇਹ ਕਿਸਾਨ ਮੇਲੇ ਕੁਝ ਚੀਜ਼ਾਂ।
ਸਭ ਤੋਂ ਵੱਡਾ ਮੁੱਦਾ ਹੀ ਇਹ ਰਹੂਗਾ ਵੀ ਅਸੀਂ ਖੇਤੀ ਨੂੰ ਲਾਹੇਵੰਦ ਕਿੱਦਾਂ ਬਣਾ ਸਕਦੇ ਹਾਂ, ਕਿਉਂਕਿ ਖੇਤੀ ਇੱਕ ਬਹੁਤ ਵੱਡਾ ਕਿੱਤਾ ਹੈਗਾ ਆ ਔਰ ਸਭ ਤੋਂ ਜ਼ਰੂਰੀ ਜ਼ਰੂਰਤ ਹੈ ਸਾਡੀ। ਖੇਤੀ ਤੋਂ ਬਿਨਾਂ ਅਸੀਂ ਸਰਵਾਈਵ ਹੀ ਨਹੀਂ ਕਰ ਸਕਦੇ। ਲੇਕਿਨ ਸਭ ਤੋਂ ਵੱਡੀ ਜਿਹੜੀ ਤਰਾਸਦੀ ਉਹ ਇਹ ਹੈ ਵੀ ਅੱਜ ਸਾਡਾ ਕਿਸਾਨ ਹੀ ਹੈ ਜਿਹੜਾ ਉਹ ਆਤਮ ਹੱਤਿਆ ਕਰ ਰਿਹਾ ਜਾਂ ਉਹ ਪਿਛੜ ਚੁੱਕਿਆ, ਜਾਂ ਸਾਡਾ ਜਿਹੜੀ ਨਵੀਂ ਜਨਰੇਸ਼ਨ ਹੈਗੀ ਆ, ਉਹ ਇਸ ਖਿੱਤੇ ਦੇ ਵਿੱਚ ਨਹੀਂ ਆ ਰਹੀ। ਲੇਕਿਨ ਸਾਡੇ ਕੋਲ ਇੱਦਾਂ ਇੱਦਾਂ ਦੇ ਤਜਰਬੇ ਹੈਗੇ ਆ ਜਿਹੜੇ ਲੋਕ ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਲੜਕੇ ਛੱਡ ਛੱਡ ਕੇ ਆਏ ਔਰ ਅੱਜ ਉਹ ਇਸ ਖਿੱਤੇ ਦੇ ਵਿੱਚ ਬਹੁਤ ਸੋਹਣੀ ਅੱਛੇ ਤਰੀਕੇ ਨਾਲ ਸਕਸੈਸਫੁਲ ਫਾਰਮਿੰਗ ਜਿਹੜੀ ਆ ਉਹ ਕਰ ਰਹੇ ਆ। ਉਹ ਸਾਰਾ ਅਸੀਂ ਜਿਹੜਾ ਤਜਰਬਾ ਉਹ ਇਸ ਜਗ੍ਹਾ ਤੇ ਸ਼ੇਅਰ।
ਇਹ ਇੱਕ ਨਾ ਧਾਰਨਾ ਜਿਹੜੀ ਬਣੀ ਹੋਈ ਆਮ ਕਰਕੇ ਵੀ ਜੈਵਿਕ ਜਾਂ ਆਰਗੈਨਿਕ ਖੇਤੀ ਹੈ ਜਾਂ ਬਾਗਬਾਨੀ ਸੇਮ ਮਤਲਬ ਇਹਦੀ ਜਿਹੜਾ ਪ੍ਰੋਡਕਸ਼ਨ ਘੱਟ ਹੁੰਦੀ ਹੈ।
ਜੀ।
ਇੱਕ ਦੂਜੀ ਗੱਲ ਇਹ ਵੀ ਤੁਸੀਂ ਮਤਲਬ 30 ਕਿੱਲੇ 'ਚ ਲਾਇਆ ਵਾ, ਤੋਂ 30 ਕਿੱਲੇ ਤੁਸੀਂ ਜਾਂ 10 ਕਿੱਲੇ ਤੁਸੀਂ ਕਹਿੰਦੇ 30 ਤਰ੍ਹਾਂ ਦੇ ਬੂਟੇ ਲਾਏ, ਵੀ ਓਨੇ ਬੂਟੇ ਪਾਲਣੇ ਹੋਰ ਚੀਜ਼ ਹੁੰਦੀ ਹੈ। ਜੇ ਕਿਸੇ ਇੱਕ ਜ਼ਿਮੀਂਦਾਰ ਦਾ 20 ਕਿੱਲੇ ਜਾਂ ਇੱਕ ਕਿੱਲੇ 100 ਕਿੱਲੇ ਦੇ ਬਾਗ ਨੇ, ਉਹਦੇ ਨਾਲ ਥੋੜ੍ਹਾ ਫਰਕ ਹੁੰਦਾ। ਇੱਕ ਗੱਲ ਦੋਵੇਂ ਅੱਡ ਅੱਡ ਸਵਾਲ ਨੇ ਵੀ ਇੱਕ ਤਾਂ ਵੀ ਇਹ ਪ੍ਰੋਡਕਸ਼ਨ ਦਾ ਕੀ ਇਹਦਾ?
ਜੀ। ਦੇਖੋ, ਪ੍ਰੋਡਕਸ਼ਨ ਬਿਲਕੁਲ ਨੈਚੁਰਲੀ ਹੈ। ਜਦੋਂ ਆਪਾਂ ਫਸਟ ਵਾਰ ਕੈਮੀਕਲ ਤੋਂ ਆਰਗੈਨਿਕ ਤੇ ਆਉਂਦੇ ਹਾਂ ਤਾਂ ਪ੍ਰੋਡਕਸ਼ਨ ਬਿਲਕੁਲ ਥੱਲੇ ਆਉਂਦੀ ਹੈ। ਲੇਕਿਨ ਸਮ ਟਾਈਮ ਸਾਡੀ ਮਿੱਟੀ ਹੈ, ਇਹਨੂੰ ਅਸੀਂ ਜੇ ਅਗਰ ਥੋੜ੍ਹਾ ਜਿਹਾ ਡਿਫਾਈਨ ਕਰਾਂਗੇ ਤਾਂ ਸੋਇਲ ਕੰਡੀਸ਼ਨ ਨੂੰ ਅਗਰ ਅਸੀਂ ਠੀਕ ਕਰ ਲਾਂਗੇ, ਸਾਡੀ ਮਿੱਟੀ ਇੰਨੀ ਤਾਕਤਵਰ ਹੋ ਜੂਗੀ। ਜੋ ਅਸੀਂ ਤੱਤ ਪਾਵਾਂਗੇ ਉਹਦੇ ਵਿੱਚ, ਬਾਇਓ ਦੇ ਪ੍ਰੋਡਕਟ ਪਾਵਾਂਗੇ, ਸਾਡੀ ਗੋਬਰ ਦੀ ਖਾਦ ਪਾਵਾਂਗੇ, ਕੇਚੂਆ ਖਾਦ ਪਾਵਾਂਗੇ, ਤਾਂ ਨੈਚੁਰਲੀ ਸਾਡੀ ਮਿੱਟੀ ਦੇ ਵਿੱਚ ਬਹੁਤ ਜ਼ਿਆਦਾ ਤੱਤ ਨੇ ਜਿਹੜੀ ਕਿ ਸਾਨੂੰ ਆਰਗੈਨਿਕ ਮੈਟਰ ਵਧਾਉਣ ਦੀ ਲੋੜ ਆ। ਜਿੰਨਾ ਅਸੀਂ ਆਰਗੈਨਿਕ ਮੈਟਰ ਧਰਤੀ ਦੇ ਵਿੱਚ ਵਧਾਵਾਂਗੇ ਤਾਂ ਜਿਹੜੀ ਪ੍ਰੋਡਕਸ਼ਨ ਹੈਗੀ ਆ ਉਹ ਸਾਡਾ ਪਲਾਂਟ ਸਾਨੂੰ ਨੈਚੁਰਲੀ ਦਊਗਾ। ਜੋ ਕਿ ਅਸੀਂ ਪਿਛਲੇ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਪ੍ਰੋਡਕਸ਼ਨ ਵਧਾਉਣ ਦੇ ਚੱਕਰ ਦੇ ਵਿੱਚ ਕੈਮੀਕਲ ਖੇਤੀ ਨੂੰ ਜ਼ਿਆਦਾ ਅਡਾਪਟ ਕਰ ਲਿਆ, ਸਾਡਾ ਆਰਗੈਨਿਕ ਮੈਟਰ ਘਟਿਆ। ਅੱਜ ਸਾਡੀ ਜ਼ਮੀਨ ਇੱਕ ਨਸ਼ੇੜੀ ਬੰਦੇ ਵਾਂਗ ਹੋ ਗਈ ਆ ਵੀ ਉਹ ਕੈਮੀਕਲ ਤੇ ਲੱਗ ਚੁੱਕੀ ਆ। ਅਗਰ ਉਹਨੂੰ ਅੱਜ ਤੁਸੀਂ ਕੈਮੀਕਲ ਕਿਸੇ ਜ਼ਮੀਨ 'ਚ ਨਾ ਪਾਓ ਤਾਂ ਤੁਹਾਨੂੰ ਉਹ ਪ੍ਰੋਡਕਸ਼ਨ ਨਹੀਂ ਦਊਗਾ। ਹੁਣ ਅਸੀਂ ਹੌਲੀ ਹੌਲੀ ਉਹਦਾ ਸੁਧਾਰ ਕਰਕੇ ਉਹਨੂੰ ਆਰਗੈਨਿਕ ਵੱਲ ਲੈ ਕੇ ਆਵਾਂਗੇ ਤਾਂ ਓਬਵੀਅਸ ਇਹ ਹੋ ਨਹੀਂ ਸਕਦਾ ਹੈਗਾ ਵੀ ਉਹ ਉਸ ਪ੍ਰੋਡਕਸ਼ਨ ਤੇ ਨਾ ਜਾਵੇ। ਔਰ ਸਭ ਤੋਂ ਵੱਡੀ ਗੱਲ ਮੈਂ ਮੀਡੀਆ ਰਾਹੀਂ ਕਹਿਣੀ ਚਾਹੁੰਦਾ ਵੀ ਅਸੀਂ ਕੁਆਲਿਟੀ ਵੱਲ ਜਾਣਾ, ਕੁਆਂਟਿਟੀ ਵੱਲ। ਨੈਚੁਰਲੀ ਮਾਰਕੀਟ ਦੇ ਵਿੱਚ ਲੁਧਿਆਣੇ ਦੇ ਵਿੱਚ ਸਾਡੇ ਬਹੁਤ ਵਧੀਆ ਸਟਾਲ ਲੱਗ ਰਹੇ ਆ, ਸਾਨੂੰ ਗੌਰਮੈਂਟ ਵੀ ਬਹੁਤ ਵਧੀਆ ਸਪੋਰਟ ਇਸ ਗੱਲ ਨੂੰ ਕਰ ਰਹੀ ਆ ਕਿ ਉੱਥੇ ਜਾ ਕੇ ਅਸੀਂ ਆਪਣਾ ਪ੍ਰੋਡਕਟ ਵੇਚਦੇ ਹਾਂ ਤਾਂ ਮਹਿੰਗੇ ਰੇਟ ਤੇ ਵਿਕਦਾ।
ਮਹਿੰਗੀ ਵਿਕਦੀ ਉਹਦੇ
ਅਗਰ ਅਸੀਂ ਕਣਕ ਜਿਹੜੀ ਆਰਗੈਨਿਕ ਹੈਗੀ ਆ ਸਾਡੀ 2000 ਨੂੰ ਜਾਂ 2500 ਨੂੰ ਵੇਚਦੇ ਹਾਂ, ਤਾਂ ਜਿਹੜੀ ਦੇਸੀ ਕਣਕ ਵੇਚਾਂਗੇ ਤਾਂ ਉਹਦਾ ਰੇਟ ਹੀ 5000 ਰੁਪਈਆ ਹੋ ਜਾਊਗਾ। ਲੇਕਿਨ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਉਹ ਰੇਟ ਵੀ ਜ਼ਿਆਦਾ ਲੋਕ ਕਰਨ ਤਾਂ ਉਹ ਵੀ ਥੋੜ੍ਹੇ ਥੱਲੇ ਆਉਣ, ਆਮ ਲੋਕਾਂ ਦੇ ਵਿੱਚ ਜਿਹੜੀ ਵਧੀਆ ਚੀਜ਼ ਆ ਉਹ ਜਾਵੇ।
ਕਿਸਾਨ ਮੇਲੇ ਦੀ ਜਿਵੇਂ ਤੁਸੀਂ ਦੇਖਿਆ ਟੈਗਲਾਈਨ ਹੈ ਹਿਤਕਾਰੀ ਖੇਤੀ ਲਾਭਕਾਰੀ ਖੇਤੀ, ਮਤਲਬ ਐਸੀ ਖੇਤੀ ਆਧੁਨਿਕਤਾ ਦੇ ਨਾਲ ਨਾਲ ਵੈਦਿਕ ਪਰੰਪਰਾਵਾਂ ਦੇ ਨਾਲ ਜੋ ਗੁਰੂ ਮਹਾਰਾਜ ਮਾਰਗਦਰਸ਼ਨ ਦੇ ਰਹੇ ਨੇ ਤੇ ਸਭ ਉਹਦੇ ਵਿੱਚ ਹਿੱਤ ਹੀ ਹਿੱਤ ਹੈ ਔਰ ਕਿਸਾਨਾਂ ਨੂੰ ਲਾਭ ਵੀ ਹੈ। ਇਹ ਮੇਨ ਮਕਸਦ ਹੈ ਜੀ ਇਸ ਕਿਸਾਨ ਮੇਲੇ ਦਾ। ਤੇ ਸਾਰੇ ਕਿਸਾਨ ਭਰਾਵਾਂ ਨੂੰ ਆਪ ਦੇ ਜ਼ਰੀਏ ਅਸੀਂ ਇਹ ਸੱਦਾ ਦੇਣਾ ਚਾਹੁੰਦੇ ਹਾਂ ਕਿ ਸਾਰੇ ਵੱਧ ਤੋਂ ਵੱਧ ਸੰਖਿਆ 'ਚ।
ਇਹ ਵੀ ਬਾਈਟ ਲਓਗੇ।